ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਆਪਾਂ ਟੋਟਲੀ handwork ਦੇ ਸੂਟ ਰੈਡੀ ਕੀਤੇ ਨੇ ਜੀ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਛ ਆ ਜਿਹੜਾ ਮੈਂਸ਼ਨ ਕਰਾਂਗੇ ਜੀ, ਸੂਟ ਨੂੰ ਪ੍ਰੋਪਰ ਦਿਖਾਵਾਂਗੇ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ, ਇਹ ਵਾਲਾ ਆਪਾਂ ਨੂੰ ਫੈਬਰਿਕ ਜਿਹੜਾ ਕਸਟਮਰ ਦੇ ਕੇ ਗਿਆ ਸੀ। ਆਪਾਂ ਨੇ ਉਹਨਾਂ ਨੂੰ ਟੋਟਲੀ ਜਿਹੜਾ handwork ਕਰਕੇ ਦਿੱਤਾ ਜੀ। ਟੋਟਲੀ ਦਬਕੇ ਦਾ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸਿੱਪੀ ਐਂਡ ਟੋਟਲੀ ਹੈਂਡ ਦਾ ਕੰਮ ਹੈ, ਇਹਦੇ ਵਿੱਚ ਆਰੀ ਊਰੀ ਕੁਛ ਵੀ ਨਹੀਂ ਮਿਕਸ ਕੀਤਾ ਹੋਇਆ। ਇਹ ਘੇਰਾ ਆ ਗਿਆ, ਚਾਕ ਆ ਗਏ, ਚਾਕਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਨੀਟ ਐਂਡ ਕਲੀਨ ਜਿਹਾ ਜਿਹੜਾ ਕੰਮ ਹੋਇਆ ਹੋਇਆ ਜੀ, ਕਿੰਨਾ ਸਫਾਈ ਦੇ ਵਿੱਚ ਕੰਮ ਹੈ ਇਹ ਵਾਲਾ। ਇਹ ਪੈਨਲ ਜਾਂਦਾ ਉੱਪਰ ਨੂੰ ਤੇ ਇਹ ਵਾਲਾ ਫਲਾਵਰ ਆ ਗਿਆ। ਫਲਾਵਰ ਬਹੁਤ ਹੀ ਪਿਆਰਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਵਰਕ ਆ ਗਿਆ ਜੀ, ਇਹ ਨੈਕ ਤੇ ਆ ਗਿਆ। ਨੈਕ ਤੇ ਵੀ ਇਹ ਵਾਲਾ ਕੰਮ ਹੈ ਜਿਹੜਾ ਹੋਇਆ ਹੋਇਆ, ਨੈਕ ਤੇ ਵੀ ਬਹੁਤ ਸੋਹਣਾ। ਸੇਮ ਐਸ ਟੂ ਜੀ ਵਰਕ ਆਪਾਂ ਨੇ ਬਾਹਾਂ ਤੇ ਕਰਵਾਇਆ ਹੋਇਆ ਸੀ। ਇਹ ਬਾਟਮ ਆ ਗਈ ਬਲੈਕ ਕਲਰ ਦੀ, ਇਹਦੇ ਨਾਲ ਬਾਟਮ ਲਗਵਾਈ ਆ। ਬਾਟਮ ਦੇ ਉੱਪਰ ਜਿਹੜਾ ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੋਇਆ ਹੈਗਾ। ਇਹ ਵੀ ਟੋਟਲੀ ਹੈਂਡ ਦੇ ਨਾਲ ਕੰਮ ਕੀਤਾ ਹੋਇਆ। ਤੁਸੀਂ ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ। ਬਿਲਕੁਲ ਸੇਮ ਹੀ ਵਰਕ ਆ ਜਿਹੜਾ ਆਪਾਂ ਨੇ ਬਾਹਾਂ ਤੇ ਕੀਤਾ ਹੈ। ਇਹ ਵਾਲਾ ਫਲਾਵਰ ਵੀ ਮੈਂ ਤੁਹਾਨੂੰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਫਾਈ 'ਚ ਕੰਮ। ਇਹ ਉਹਨਾਂ ਦਾ ਵਰਕ ਦਾ ਆਪਾਂ ਨੇ ਉਹਨਾਂ ਤੋਂ 4800 ਰੁਪਇਆ ਲਿਆ ਜੀ, ਇਕੱਲੇ ਵਰਕ ਦਾ। ਇਹ ਵਾਲਾ ਆਪਾਂ ਨੇ ਉਹਨਾਂ ਨੂੰ ਵਰਕ ਕਰਕੇ ਦਿੱਤਾ ਗਾ। ਇਹ ਆਪਣੇ ਤੋਂ ਥੋੜ੍ਹਾ ਜਿਹਾ ਵਰਕ ਤੇ ਐਕਸਟਰਾ ਹੋ ਗਿਆ ਸੀਗਾ ਤੇ ਤਾਂ ਕਰਕੇ ਇੱਕ ਸੂਟ ਇਹਦੇ ਵਿੱਚ ਇਹ ਰੈਡੀ ਕੀਤਾ, ਇਹਦਾ ਵਰਕ ਪ੍ਰਾਈਸ ਮੈਂਸ਼ਨ ਕਰਤਾ। ਇੱਕ ਇਹ ਵਾਲਾ ਕੀਤਾ ਸੀ, ਇਹ ਬਹੁਤ ਸੋਹਣਾ। ਇਹ ਜਿਹੜਾ ਥ੍ਰੈਡ ਦਾ ਸਾਰਾ ਕੰਮ ਹੋਇਆ ਹੋਇਆ, ਇਹ ਵਾਲਾ ਥ੍ਰੈਡ ਦਾ ਸਾਰਾ ਕੰਮ ਆਪਾਂ ਨੇ ਹੈਂਡ ਨਾਲ ਹੀ ਕਰਵਾਇਆ। ਇਹ ਬਾਹਾਂ ਦੇ ਉੱਪਰ ਕੰਮ ਆ ਗਿਆ ਜੀ ਤੇ ਨੈਕ ਤੇ ਕੰਮ ਕੀਤਾ ਹੋਇਆ। ਤੇ ਨੈਕ ਦਾ ਕੰਮ ਵੀ ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦੇਣੀ ਆ। ਇਹ ਵਾਲਾ ਨੈਕ ਦੇ ਉੱਪਰ ਕੰਮ ਆ ਗਿਆ ਜੀ, ਨੈਕ ਦੇ ਉੱਪਰ ਵੀ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਨੈਕ ਆ ਗਿਆ, ਇਹ ਵਾਲੀਆਂ ਬਾਹਾਂ ਆ ਗਈਆਂ। ਇਹ ਸਾਰੇ ਟੋਟਲੀ ਹੈਂਡ ਦੇ ਨਾਲ ਕੰਮ ਹੋਇਆ। ਇਹ ਆਪਾਂ ਨੇ ਵਰਕ ਉਹਨਾਂ ਨੂੰ ਕਰਕੇ ਦਿੱਤਾ 2600 ਰੁਪਏ ਦੇ ਵਿੱਚ। ਇਹ ਵਾਲਾ ਵਰਕ ਜਿਹੜਾ ਆਪਾਂ ਨੇ ਉਹਨਾਂ ਨੂੰ ਕਰਕੇ ਦਿੱਤਾ ਜੀ। ਇਹ ਵੀ ਫੈਬਰਿਕ ਆਪਾਂ ਨੂੰ ਕਸਟਮਰ ਦੇ ਕੇ ਗਿਆ ਸੀ। ਬਾਹਾਂ ਤੇ ਤੇ ਨੈਕ ਦਾ ਕੰਮ ਹੋਇਆ, ਟੋਟਲੀ ਹੈਂਡ ਦੇ ਨਾਲ ਕੰਮ ਆ। ਜਿੰਨਾ ਵੀ ਆ ਥ੍ਰੈਡ ਵਗੈਰਾ ਸਭ ਕੁਝ ਯੂਜ਼ ਕੀਤਾ ਗਿਆ, ਹੈਂਡਸ ਦੇ ਨਾਲ ਹੀ ਯੂਜ਼ ਕੀਤਾ ਗਿਆ ਜੀ। ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ handwork ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਕਸਟਮਰ ਆਪਣਾ ਡਿਜ਼ਾਈਨ ਭੇਜ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ handwork ਕਰਵਾ ਸਕਦੇ ਹੋ, ਆਪਣਾ ਸਟੱਫ ਭੇਜ ਕੇ ਵੀ ਉਸ 'ਤੇ ਵਰਕ ਕਰਵਾ ਸਕਦੇ ਹੋਗੇ। ਅਗਰ ਤੁਸੀਂ ਸਾਡੇ ਕੋਲੋਂ ਹੀ ਸਟੱਫ ਬਾਏ ਕਰਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਵੀ ਸਟੱਫ ਬਾਏ ਕਰਕੇ ਜਿਹੜਾ ਵਰਕ ਕਰਵਾ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you ਜੀ।